ਅਪ੍ਰਸਵ ਦੇ ਮਹਕਮਪੁਰ ਇਲਾਕੇ ਤੋਂ ਤਸਵੀਰਾ ਸਾਹਮਣੇ ਆਈਆਂ ਨੇ ਜਿੱਥੇ ਕਿ ਖੂਨ ਦੇ ਰਿਸ਼ਤੇ ਤਾਰ-ਤਾਰ ਕਰਨ ਦਾ ਮਾਮਲਾ ਸਾਹਮਣੇ ਹੈ ਜਿहां ਤੁਹਾਨੂੰ ਦੱਸਦੀ ਕਿ ਇੱਕ ਭਰਾ ਦੇ ਵੱਲੋਂ ਆਪਣੀ ਹੀ ਭੈਣ ਦਾ ਕਤਲ ਕਰ ਦਿੱਤਾ ਗਿਆ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤਾਂ ਪੇਟ ਪਦਵਾਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਸਾਡੇ 12 ਵਜੇ ਦੇ ਕਰੀਬ ਇਹ ਘਟਨਾ ਵਾਪਰੀ ਹੈ ਜਦੋਂ ਇਹ ਲੜਕੀ ਨੀਸ਼ਾ ਨਾਮ ਦੀ ਲੜਕੀ ਬੀএসসি ਦੀ ਪੜ੍ਹਾਈ ਕਰ ਰਹੀ ਸੀ ਤਾਂ ਉਸ ਦਾ ਚਾਚੇ ਦਾ ਲड़का ਉਸ ਤੇ ਕੋਲ ਆਨਲਾਈਨ ਗੇਮ ਖੇਡ ਰਿਆ ਸੀ ਤਾਂ ਗੇਮ ਖੇਡਣ ਦਾ ਕਾਫੀ ਆਦੀ ਸੀ ਪਿਛਲੇ 6-7 ਮਹੀਨੇ ਤੋਂ ਆਨਲਾਈਨ ਗੇਮ ਖੇਡ ਰਿਆ ਸੀ ਤਾਂ ਉਹ ਕੁਝ ਉਹ ਪੈਸੇ ਵੀ ਹਾਰ ਚੁੱਕਿਆ ਸੀ ਤਾਂ ਨਸ਼ੇ ਦਾ ਵਿਆਦੀ ਹੋ ਚੁੱਕਿਆ ਸੀ ਤਾਂ ਜਦੋਂ ਉਹ ਰਾਤ ਨੂੰ ਗੇਮ ਖੇਡਦਾ ਸੀ ਤਾਂ ਜਦੋਂ ਹਾਰਨ ਲੱਗਾ ਤਾਂ ਅਲਮਾਰੀ ਖੋਲਣ ਦੀ ਕੋਸ਼ਿਸ਼ ਕਰਨ ਲੱਗਾ ਤਾਂ ਜਦੋਂ ਨੀਸ਼ਾ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਸਨੇ ਰੋਕਣ ਦੀ ਕੋਸ਼ਿਸ਼ ਕੀਤੀ ਚੀਕਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਜਿਸ ਦੇ ਡਰ ਵੱਜੋ ਉਸ ਦੇ ਭਰਾ ਦੇ ਵੱਲੋਂ ਨੀਸ਼ਾ ਦੇ ਭਰਾ ਦੇ ਵੱਲੋਂ ਆਪਣੀ ਹੀ ਪੈਨ ਦਾ ਕਤਲ ਕਰ ਦਿੱਤਾ ਗਿਆ ਤਾਂ ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਹੈ ਜਿਨ੍ਹਾਂ ਨੇ লাশ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਪੇਜ ਦਿੱਤਾ ਗਿਆ ਫਿਲਹਾਲ ਲੜਕਾ ਖੁਦ ਵੀ ਜ਼ਖਮੀ ਹੋਇਆ ਤਾਂ ਪੁਲਿਸ ਨੇ ਬਿਆਨ ਦਿੱਤੇ ਨੇ ਕਿ ਜਦੋਂ ਲੜਕਾ ਠੀਕ ਹੋ ਜਾਵੇਗਾ ਤਾਂ ਉਸ ਤੇ ਵੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਤੋਂ ਕਹਾ ਕੇ ਰਹਿਣੇ ਵਾਲੇ ਹੋ ਆਪ? ਬਿਹਾਰ ਘਰ ਰਹਿਣੇ ਵਾਲੇ। ਕੀ ਬਾਤ ਹੋਈ ਹੈ ਦੇਰ ਰਾਤ ਨੂੰ? ਦੇਰ ਰਾਤ ਸੀ ਬੱਚੇ ਲੜਕੀ ਮੇਰੀ ਪੜ ਰਹੀ ਸੀ ਤਾਂ ਉਸ ਦੀ ਮਮੀ ਬੋਲੀ ਕਿ चलो बेटा सो जाए दूसरे घर में बोलती मैं, मैं पर, परसों पेपर था ना बी का फाइनल बोलती है कि मैं दो घंटे एक डेढ़ घंटा पढ़ लेते हूँ उसके बाद आ गया नीचे से वो भाई का लड़का गया उसके बाद फिर वापस आ गया इं, इं. उसके बाद थोड़ी देर के बाद तब तो उसकी मम्मी सो गई वो भी सो गई गया है उसके बाद दरवाजा क्या कहते हैं अलमारी का दरवाजा खोला तो है लड़की की जाग खुल गई उसने लड़की ने कुछ बोली होगी कि क्या कर रहे हैं उसके बाद उसने पूरा मारा है तो उसने बचाव किया तो पूरे हाथ कट गया है उसके बाद लास्ट में गला कटाया

घर एक एक में रहते थे एक ही घर में दोनों भाई है एक ही साथ रहते हैं खाना पीना सब तो कुछ पहले भी कोई बातचीत हुई है साधे बैठ के खाते हुए थे उनके भी लड़का हम लोग इकट्ठे खाते थे पर लोगों की तरफ से बताया जा रहा है उसकी कहीं बातचीत सी बाहर उसको पता चल गया इसके कारण उसको कूदा गया नहीं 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 ऐसी कोई बात नहीं ऐसी कोई बात नहीं

ਹਾਂ ਜੀ ਕੀ ਨਾਮ ਹੈ ਜੀ ਆਪ ਦਾ ਮੇਰਾ ਨਾਮ ਸੁਜਿੰਦਰ ਬਿੜਲਾਨ ਆ ਤੇ ਮੈਂ ਕੌਂਸਲ ਨੰਬਰ 22 ਤੋਂ ਹਮ ਕੱਲ ਰਾਤ ਤਕਰੀਬਨ 12:30 ਦੇ ਕਰੀਬ ਇੱਕ ਬਹੁਤ ਜਿਹੜੀ ਮੰਦ ਭਾਗੇ ਕਤਨਾ ਕੱਟੀ ਆ ਜਿਸ ਦੇ ਵਿੱਚ ਸਾਡੇ 파ਤੀ ਜੀ ਦੀ ਬੇਟੀ ਨੀਸ਼ਾ ਜੀ ਜਿਹੜੀ ਤਕਰੀਬਨ ਉਮਰ 21 ਸਾਲ ਸੀ ਉਹਨਾਂ ਦੇ ਵੱਡੇ ਬ੍ਰਦਰ ਦੇ ਬੇਟੇ ਸੰਜੀਵ ਨੇ ਜਿਹੜਾ ਉਹ ਉੱਪਰ ਕਾਤਲਨਾਮਾ ਹਮਲਾ ਕਰਕੇ ਉਨ ਮੌਤ ਦੇ ਘਾਟ ਪਾ ਦਿੱਤਾ ਗਿਆ ਕਾਰਨ ਕੀ ਸਮਝਦੇ ਹੋ ਕਾਰਨ ਉਸ ਜੋਸ ਨੂੰ ਨੂੰ ਮਿਲਿਆ ਕਿ ਲੜਕੇ ਦੇ ਜਿਹੜੇ ਉਹ ਐਬੀ ਕੁਐਬੀ ਐਬੀ ਦਾ ਲੜਕਾ ਆ ਉਹ ਜਿਹੜਾ ਕੋਈ ਮੋਬਾਈਲ ਦੇ ਉੱਪਰ ਜਿਹੜੀ ਗੇਮ ਜਾਂ ਮੈਚ ਫਿਕਸਿੰਗ ਦੇ ਕੋਈ ਕਾਰੋਬਾਰ ਕਰਦਾ ਆ ਉਹਦੇ ਦਰਮਿਆਨ ਉਸ ਨੇ ਜਿਹੜੀ ਚੋਰੀ ਦੀ ਨੀਅਤ ਦੇ ਨਾਲ ਅਲਮਾਰੀ ਦਾ ਪਹਿਲੇ ਦਰਵਾਜ਼ਾ ਖੋਲਿਆ ਗਿਆ ਉਹਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਜਦੋਂ ਬੇਟੀ ਨੇ ਉੱਠ ਕੇ ਦੇਖਿਆ ਹੋਣਾ ਤੇ ਉਹਦੇ ਉੱਪਰ ਜਿਹੜਾ ਜੇ ਚੱਕ ਮਾਰਨੇ ਜਿਹੜੇ ਵਾਰ ਕੀਤੇ ਕਿੰਨੇ ਵਾਰ ਕਿਤੇ ਗਈ ਆ ਆਖਮ ਕਾਫੀ ਵਾਰ ਹੋਇਆ ਲੇਕਿਨ ਮੈਂ ਤੇ ਦੇਖਿਆ ਵੀ ਨਹੀਂ ਸੀ ਜਾਂਦਾ ਜੋ ਹਲਾਸ ਤਾਂ ਹੁਣ ਪੁਲਿਸ ਪਹੁੰਚੀ ਹੋਈ ਆ ਕਾਰਵਾਈ ਕੀਤੀ ਆ ਰਹੀ ਆ ਜੀ ਇਹਨਾਂ ਦੇ ਉੱਪਰ ਕਾਰਵਾਈ ਉਹਦੇ ਉੱਪਰ ਹੋ ਗਈ ਆ 302 ਦਾ ਅਰਚਾ ਦਰਜ ਕਰ ਦਿੱਤਾ ਗਿਆ ਪੁਲਿਸ ਨੇ ਔਰ ਅਸੀਂ ਮੰਗ ਕਰਦੇ ਆ ਕਿ ਐਸੇ ਦਰਿੰਦਿਆਂ ਨੂੰ ਜਰੀਏ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਠੀਕ ਬਈ ਜੇ ਲੱਗੇ ਅਗਰ ਦੀ ਗੱਤੋਂ ਵੀ ਇਹ ਰਾਤ ਦੇ ਤੀਂ ਇੱਥੇ ਲੱਗੇ ਕਨੋਂ ਇਹ ਤਾਂ ਪੈਨਨ ਨੇ ਪਾ ਲਗਾ ਮੈਨੂੰ ਮੈਂ ਇੱਥੇ ਆਇਆ ਮੈਨੂੰ ਇਹਨਾਂ ਕੋਲ ਲੱਗਾ ਵੀ ਟੱਡ ਬੜੀ ਇੱਥੇ ਲਈਏ ਜਿਹੜਾ ਪੁੱਤ ਬੜਾ ਪ੍ਰੋਬਲਮ ਨੀਸ਼ਾ ਕਿੱਥੇ ਹੀ ਰਹਿਣ ਕੋਈ ਇਹ ਕਿਰਿਆ ਅਗਰ ਕਿਹੜੇ ਕਾਰਨ ਨਾਲ ਮਾਰਿਆ ਯਾਰ ਭਰਾ ਦੇ ਕਿਹਦਾ ਜੇ ਕਲੀਅਰ ਨਹੀਂ ਹੋ ਰਿਹਾ ਆ ਪਤਾ ਲੱਗਾ ਕਿ ਉਹਨੂੰ ਫੜ ਲਿਆ ਗਿਆ ਜੀ ਬੰਦੇ ਨੇ ਇਹ ਵੀ ਕਲੀਅਰ ਨਹੀਂ ਹੋਇਆ ਅਜੇ ਤੇ ਕਲੀਅਰ ਕੀ ਕੀਤਾ ਹੋਂ ਤੱਕ ਤੇ ਹੀ ਰਾਤ ਹੁਣ ਬਾਤ ਪਤਾ ਤੱਜ ਕਰਕੇ ਤੇ ਤਕਦੀ ਚੱਲਣ ਢੀ ਆ ਜੋ ਹੱਥ ਸਾਹਮਣੇ ਆਉਣਗੇ ਲਈ ਰਜਿਸਟਰ ਮਾਰ ਕੇ ਨਾਲ ਕੀਤੇ ਗਏ ਜਿਹੜੇ ਨੂੰ ਮਾਰਿਆ ਗਿਆ ਕਿਹਦੇ ਨਾਲ ਕਿਹਦੇ ਨਾਲ ਕਿਹਦੇ ਨਾਲ ਹਾਂ ਕਿਹਦੇ ਕਬਜ਼ੇ ਦੇ ਲਿਖਾ ਹੋਰ ਹੈ ਉਹਨੂੰ ਨੇ ਸਾਦੀ ਹੈ ਉਹਨੂੰ ਨਹੀਂ ਬਹੁਤ ਸਾਲ ਪਹਿਲਾਂ ਮੋਬਾਈਲ ਕਿਹੜੀ ਧਾਰਾ ਦੇ ਵਿੱਚ ਜਿਹੜਾ ਪਰਚਾ ਹੋਰ ਦਰ ਵਿੱਚ ਆ ਗਿਆ ਇਹ ਹੈਗਾ ਜੀ ਪੀਐਨਰ ਸਬਕ ਤੋਂ ਕੀ ਪੁਰਾਣੀ ਨਾਮ ਹੈ ਅੱਜ ਹੈ ਪੁਰਾਣਾ ਕੀ ਨਾਮ ਨਿਸ਼ਾ 21 ਸਾਲ ਇਹ ਹੈ ਜੀ ਰਜੇਸ਼ਨਗਰ ਗੜੀ ਨੰਬਰ 7 ਬਗੁੰਗੁਰਾ